Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਜ਼ਿਲ੍ਹਾ ਬਰਨਾਲਾ ਦੇ ਤਪਾ ਮੰਡੀ ਦੇ ਨੇੜਲੇ ਪਿੰਡ ਤਾਜੋਕੇ ਵਿਖੇ ਬੱਲੋ ਨੂੰ ਜਾਂਦੇ ਕੱਚੇ ਰਸਤੇ ਤੇ ਬਣੇ ਪੀਰਖਾਨੇ ਵਿਖੇ ਸਵੇਰੇ ਡੇਢ ਵਜੇ ਦੇ ਕਰੀਬ ਤਿੰਨ ਅਣਪਛਾਤੇ ਨਕਾਬਪੋਸ਼ ਚੋਰਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਜਿੱਥੇ ਨਕਾਬਪੋਸ਼ ਤਿੰਨ ਚੋਰ ਪੀਰਖਾਨੇ ਵਿੱਚੋਂ ਗੋਲਕਾਂ ਦੀ ਹਜ਼ਾਰਾਂ ਰੁਪਏ ਦੀ ਨਕਦੀ ਅਤੇ ਵਰਤੋਂ ਵਾਲਾ ਸਮਾਨ ਚੋਰੀ ਕਰਕੇ ਲੈ ਗਏ। ਇਸ ਮੌਕੇ ਪੀਰਖਾਨਾ ਦੇ ਪ੍ਰਬੰਧਕ ਜਗਸੀਰ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਕੱਲ੍ਹ ਰਾਤ ਨੂੰ ਵਾਪਸ ਆਪਣੇ ਘਰ ਆ ਗਏ ਸਨ। ਜਦ ਅੱਜ ਸਵੇਰੇ ਪੀਰਖਾਨੇ ਗਏ ਤਾਂ ਸਟੋਰ ਦੇ ਜਿੰਦੇ ਟੁੱਟੇ ਹੋਏ ਸਨ ਅਤੇ ਹੋਰ ਵਿੱਚੋਂ ਵੀ ਸਮਾਨ ਚੋਰੀ ਹੋਇਆ ਸੀ। ਜਦ ਸੀਸੀਟੀਵੀ ਕੈਮਰੇ ਦੀ ਫੁਟੇਜ ਚੈੱਕ ਕੀਤੀ ਗਈ ਤਾਂ ਤਿੰਨ ਨਕਾਬਪੋਸ਼ ਚੋਰ ਡੇਢ ਵਜੇ ਦੇ ਕਰੀਬ ਸਟੋਰ ਅੰਦਰੋਂ ਵਰਤੋਂ ਵਾਲਾ ਸਮਾਨ ਚੋਰੀ ਕਰਦੇ ਨਜ਼ਰ ਆ ਰਹੇ ਹਨ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਬਰਨਾਲਾ ਤੋਂ ਬਿਊਰੋ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਕਰਨਦੀਪ ਸਿੰਘ, ਸਰਪੰਚ ਪਿੰਡ ਤਾਜੋਕੇ ਤੋਂ। ਅੱਜ ਸਾਡੇ ਪਿੰਡ ਦੇ ਵਿੱਚ ਬੱਲੋ ਅਤੇ ਤਾਜੋਕਿਆਂ ਦੇ ਸੰਨ ਦੇ ਵਿੱਚ ਪੀਰਖਾਨਾ ਬਣਿਆ ਹੋਇਆ ਹੈਗਾ। ਇਹ ਜਿਹੜੇ ਬਾਬਾ ਜੀ ਪੀਰਖਾਨੇ ਦੀ ਸੇਵਾ ਕਰਦੇ ਹੈਗੇ, ਤਕਰੀਬਨ ਇਹਨਾਂ ਨੇ ਮੈਨੂੰ ਦਸ ਕੁ ਵਜੇ ਆ ਕੇ ਇਹਨਾਂ ਨੇ ਫੋਨ ਕੀਤਾ। ਜਦੋਂ ਦੱਸਿਆ, ਕਹਿੰਦੇ ਸਰਪੰਚ ਸਾਹਿਬ ਕਿੱਥੇ ਹੋ? ਮੈਂ ਆਖਿਆ ਜੀ ਘਰੇ ਹੀ ਆ। ਕਹਿੰਦੇ ਵੀ ਮਾੜਾ ਜਿਹਾ ਆਓ, ਮੌਕਾ ਦੇਖਣਾ ਗਾ ਆਪਾਂ ਅਤੇ ਵੀ ਇੱਥੇ ਚੋਰੀ ਹੋਈ ਆ ਰਾਤ। ਜਦੋਂ ਅਸੀਂ ਆ ਕੇ ਦੇਖਿਆ ਜੀ, ਇੱਥੇ ਕਾਫੀ ਨੁਕਸਾਨ ਹੋਇਆ ਹੋਇਆ ਹੈਗਾ। ਗੱਲੇ ਵੀ ਤੋੜੇ ਆ ਦੋਨੇ ਜਿਹੜੇ ਕਿ ਪੀਰਾਂ ਦੇ ਰੱਖੇ ਵੇ ਹੈਗੇ ਉੱਥੇ ਰੋਜੇ 'ਤੇ। ਦੋ ਸਿਲੰਡਰ ਆ, ਤਿੰਨ ਗੱਟੇ ਕਣਕ ਦੇ ਆ ਜੀ, ਭੱਠੀਆਂ, ਹੋਰ ਵੀ ਕਾਫੀ ਨੁਕਸਾਨ ਆ ਜੀ ਨਿੱਕਾ ਮੋਟਾ, ਕਿਉਂਕਿ ਸਟੋਰ ਦੇ ਵਿੱਚੋਂ ਆਪਣੇ ਨਿਗਾਹ 'ਚ ਨਹੀਂ ਵੀ ਆਉਂਦਾ ਹਜੇ। ਅਸੀਂ ਇਹ ਮੰਗ ਕਰਦੇ ਹਾਂ ਜੀ, ਕੋਈ ਵੀ ਇਹੋ ਜਿਹੇ ਧਾਰਮਿਕ ਸਥਾਨ 'ਤੇ ਕੋਈ ਇਹੋ ਜਿਹਾ ਕਰਦਾ ਘਟਨਾਵਾਂ ਉਹ ਕਰਦਾ ਗਾ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਅਸੀਂ ਤੁਰੰਤ ਹੀ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਥਾਣਾ ਤਪਾ ਦੇ ਵਿੱਚ ਇਤਲਾਹ ਦਿੱਤੀ ਹੈਗੀ। ਥਾਣਾ ਤਪਾ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ। ਇਤਲਾਹ ਲਿਖਾਉਣ ਸਾਰ ਹੀ ਜਦੋਂ ਅਸੀਂ ਇਤਲਾਹ ਕਰਕੇ ਆਏ ਹਾਂ, ਨਾਲ ਦੀ ਨਾਲ ਪ੍ਰਸ਼ਾਸਨ ਇੱਥੇ ਪਹੁੰਚਿਆ ਹੈਗਾ। ਹੋਰ ਵੀ ਨਿੱਕੀਆਂ ਮੋਟੀਆਂ ਇਹ ਚੋਰੀਆਂ ਜੀ, ਜਿਵੇਂ ਕਿ ਕੇਬਲਾਂ ਨੇਗੀਆਂ ਖੇਤਾਂ ਦੇ ਵਿੱਚ। ਅੱਜ ਕੱਲ੍ਹ ਦੇਖੋ ਝੋਨੇ ਦਾ ਸੀਜ਼ਨ ਆ ਚੱਲ ਰਿਹਾ ਹੈਗਾ, ਕੇਬਲਾਂ ਤਕਰੀਬਨ ਰੋਜ਼ ਹੀ ਕਦੇ ਕਿਸੇ ਏਰੀਏ 'ਚੋਂ ਵੱਢੀਆਂ ਜਾਂਦੀਆਂ, ਨਾਲ ਦੇ ਪਿੰਡਾਂ 'ਚੋਂ। ਇਹ ਦਸ ਪੰਦਰਾਂ ਮੋਟਰਾਂ ਦੀਆਂ ਕੇਬਲਾਂ ਵੱਢ ਕੇ ਲੈ ਜਾਂਦੇ ਹੈਗੇ। ਆਹ ਪਰਸੋਂ ਲੰਘੀ ਰਾਤ ਹੀ ਇਹ ਇਲਾਕੇ ਦੇ ਵਿੱਚੋਂ ਪਹਿਲਾਂ ਕੇਬਲਾਂ ਵੱਢੀਆਂ ਗਈਆਂ ਜੀ, ਅਤੇ ਅੱਜ ਇਹਨਾਂ ਨੇ ਪੰਜ ਛੇ ਮੋਟਰਾਂ ਤੋਂ ਤਕਰੀਬਨ ਵੱਢੀਆਂ ਨੇਗੀਆਂ। ਅਤੇ ਆਹ ਰਾਤ ਪਿਛਲੀ ਰਾਤ ਇੱਥੇ ਪੀਰਖਾਨੇ ਨੂੰ ਆ ਕੇ ਜੀ ਇਹਨਾਂ ਨੇ ਇਹ ਚੋਰੀ ਨੂੰ ਅੰਜਾਮ ਦਿੱਤਾ ਹੈਗਾ। ਤਿੰਨ ਜਾਣੇ ਸੀਗੇ, ਤਿੰਨਾਂ ਦੇ ਮੂੰਹ ਬੰਨੇ ਵੇ ਆ ਜੀ, ਕੋਈ ਹਜੇ ਪਛਾਣ ਹੋ ਨਹੀਂ ਰਹੀ ਗੀ। ਪਛਾਣ ਕਰਕੇ ਅਸੀਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ ਜੀ।
ਸਰ, ਇਹ ਚੋਰੀ ਪੀਰਖਾਨਾ ਬਣਿਆ ਹੋਇਆ ਹੈਗਾ, ਤਾਜੋਕੇ ਤੋਂ ਬੱਲੋ ਨੂੰ ਕੱਚਾ ਰਸਤਾ ਜਾਂਦਾ, ਉਸ ਰਸਤੇ ਦੇ ਉੱਪਰ ਬਿਲਕੁਲ ਉੱਪਰ ਜਾਣੀ ਪੀਰਖਾਨਾ ਬਣਿਆ ਹੋਇਆ। ਪਿਛਲੇ ਮੈਂ ਅਠਾਰਾਂ ਸਾਲ ਤੋਂ ਇਸ ਪੀਰਖਾਨੇ ਦੀ ਸੇਵਾ ਨਿਭਾ ਰਿਹਾ ਅਤੇ ਇਸ ਪੀਰਖਾਨੇ ਦੇ ਵਿੱਚ ਪਹਿਲਾਂ ਵੀ ਬਹੁਤ ਇੱਕ ਦੋ ਵਾਰੀ ਚੋਰੀਆਂ ਜਾਣੀ ਹੋਈਆਂ ਨੇ, ਕਦੇ ਛੋਟੀਆਂ ਮੋਟੀਆਂ, ਅਤੇ ਉਹ ਮੈਂ ਕੋਈ ਬਾਹਲਾ ਉਹਦੇ ਗੌਰ ਨਹੀਂ ਕੀਤੀ ਵੀ ਚਲੋ ਛੋਟਾ ਮੋਟਾ ਕੋਈ ਹੋਊਗਾ, ਕਿਸੇ ਨੂੰ ਕੋਈ ਲੋੜਵੰਦ ਹੁੰਦਾ ਕੋਈ ਵੀ ਚੱਲ ਲੈ ਗਿਆ ਹੋਣਾ, ਮੈਂ ਗੱਲ ਦੀ ਗੌਰ ਨਹੀਂ ਕਰੀ। ਇਸ ਟਾਈਮ ਜਿਹੜਾ ਪਿਛਲੀ ਲੰਘੀ ਰਾਤ ਹੈ, ਉਸ ਰਾਤ ਦੇ ਵਿੱਚ ਘੱਟੋ ਘੱਟ ਮੇਰਾ ਪੰਜਾਹ ਹਜ਼ਾਰ ਰੁਪਈਏ ਦਾ ਇਸ ਪੀਰਖਾਨੇ ਦਾ ਨੁਕਸਾਨ ਹੋਇਆ, ਜੋ ਕਿ ਸਾਰੇ ਪਿੰਡ ਦਾ ਸਾਂਝਾ। ਅਤੇ ਇਸ ਪੰਜਾਹ ਹਜ਼ਾਰ ਦੇ ਵਿੱਚੋਂ ਕੀ ਇਹਦੇ ਇੱਕ ਐਲ ਸੀ ਡੀ, ਦੋ ਗੈਸ ਸਿਲੰਡਰ, ਤਿੰਨ ਗੱਟੇ ਕਣਕ ਦੇ ਅਤੇ ਹੋਰ ਵੀ ਬਹੁਤ ਕੁਛ ਸਮਾਨ ਹੈ ਜਿਹੜਾ ਮੇਰੇ ਹੁਣ ਚੰਗੀ ਤਰ੍ਹਾਂ ਮੌਕੇ 'ਤੇ ਯਾਦ ਨਹੀਂ ਹੈ। ਲਗਭਗ ਮੈਂ ਅੰਦਾਜ਼ਨ ਪੰਜਾਹ ਕੁ ਲ ਹਜ਼ਾਰ ਰੁਪਈਏ ਦਾ ਜਿਹੜਾ ਨੁਕਸਾਨ ਹੈ ਮਹਿਸੂਸ ਕਰ ਰਿਹਾ ਹੈਗਾ ਵੀ ਹੋ ਗਿਆ।
ਨੇ।
ਹਾਂ, ਦੋ ਗੱਲੇ ਭੰਨੇ ਆ ਜੀ। ਉਹਨਾਂ ਗੱਲਾਂ ਦੇ ਵਿੱਚ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਈਏ ਦੇ ਲਗਭਗ ਅਨੁਮਾਨ, ਅਤੇ ਗਿਣਤੀ ਦੇ ਵਿੱਚ ਤਾਂ ਹੁੰਦਾ ਨਹੀਂ ਇਹ ਗੱਲਾਂ ਗੋਲਕ ਦਾ, ਤਾਂ ਲਗਭਗ ਦਸ ਤੋਂ ਪੰਦਰਾਂ ਹਜ਼ਾਰ ਰੁਪਈਏ ਦਾ ਜਿਹੜਾ ਨੁਕਸਾਨ ਮੈਨੂੰ ਸਮਝ ਦੇ ਵਿੱਚ ਹੋਇਆ।
ਕਿੰਨੇ ਬੰਦੇ ਆਏ, ਕੋਈ ਪਤਾ ਲੱਗਿਆ?
ਤਿੰਨ ਬੰਦੇ ਜਿਹੜੇ ਇਹ ਨਕਾਬਪੋਸ਼ ਸੀਗੇ, ਤਿੰਨ ਬੰਦੇ ਜਿਹੜੇ ਸਟੋਰ ਦੇ ਵਿੱਚ ਦਾਖਲ ਹੋਏ ਆ, ਅੱਗੇ ਦਰਬਾਰ ਸਾਹਿਬ ਦੇ ਵਿੱਚ ਗਏ ਆ ਅਤੇ ਉਸ ਤਰ੍ਹਾਂ ਉਵੇਂ ਜਿਵੇਂ ਫਿਰ ਇਹਨਾਂ ਨੇ ਐਲ ਸੀ ਡੀ ਕੱਟ ਕਰਕੇ ਜਦੋਂ ਲਾ ਲਈ, ਉਹਨਾਂ ਦੇ ਮਤਲਬ ਕਨੈਕਸ਼ਨ ਤੋੜਤਾ, ਉਸ ਤੋਂ ਬਾਅਦ ਉਹ ਜਿਹੜੇ ਕੈਮਰੇ ਆ ਉਹ ਬੰਦ ਹੋ ਗਏ।
ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਸਰ ਵੀ ਇਹ ਨਕਾਬਪੋਸ਼ ਚੋਰਾਂ ਨੂੰ ਜਾਣੀ ਜਲਦੀ ਤੋਂ ਜਲਦੀ ਪਛਾਣ ਕਰਕੇ ਫੜ ਕੇ ਇਹਨਾਂ 'ਤੇ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ, ਜੋ ਕਿ ਗਾਹਾਂ ਅੱਗੇ ਵਾਸਤੇ ਵੀ ਕਿਸੇ ਵੀ ਧਾਰਮਿਕ ਸਥਾਨ ਨੂੰ ਨੁਕਸਾਨ ਨਾ ਪਹੁੰਚਾ ਸਕਣ।